ਜੇਕਰ ਤੁਸੀਂ ਗਰਮੀ ਤੋਂ ਤੰਗ ਆ ਗਏ ਹੋ ਤਾਂ ਗੋ ਟੂ Darjeeling ਇੱਥੇ ਹੀ ਲਾਏ ਲਾਹੇ। ਆਪਣੇ ਦੋਸਤਾਂ, ਮਿੱਤਰਾਂ, ਪਰਿਵਾਰ ਵਾਲਿਆਂ ਨਾਲ ਕਰੋ ਰਹਿ ਆਜੋ ਨਜ਼ਾਰੇ ਲੈਣ।
ਸੋ ਲਓ ਜੀ, ਗੁੱਡ ਵਾਲੀ ਮਾਰਨਿੰਗ ਹੋ ਗਈ ਹੈ ਤੇ ਗੁੱਡ ਵਾਲੀ ਮਾਰਨਿੰਗ ਦਾ ਮਤਲਬ ਮੇਰਾ ਕੁਛ ਇਹੋ ਜਿਹੇ ਦ੍ਰਿਸ਼ ਨਾਲ ਹੈ। ਤੁਸੀਂ ਦੇਖੋ, ਆਏ ਹਾਏ, ਕੀ ਬਾਤ ਹੈ। ਸੋ ਬੱਦਲ ਆ ਰਹੇ ਹੈ, ਬੱਦਲ ਜਾ ਰਹੇ ਹੈ, ਇਹਦਾ ਕੁਛ ਵਾਈਬ ਹੀ ਅਲੱਗ ਆਉਂਦੀ ਹੈ। ਇਹ ਤਾਂ ਜਿਵੇਂ ਆਪਾਂ ਕਹਿੰਦੇ ਨਾ ਕਿ ਇੱਕ ਆਹ ਮੱਕੜੀ ਦਾ ਜਾਲ ਹੈ ਜਿਵੇਂ ਸਮਝ ਲਓ, ਠੀਕ ਹੈ, ਮੱਕੜੀ ਦੇ ਜਾਲ 'ਚ ਸ਼ਿਕਾਰ ਫਸ ਜਾਂਦਾ। ਇੱਦਾਂ ਦੇ ਦ੍ਰਿਸ਼ ਕੁਛ ਇੱਦਾਂ ਦਾ ਹੀ ਉਸ ਮਤਲਬ ਅਨੁਭਵ ਕਰਵਾਉਂਦੇ ਆ ਕਿ ਬੰਦਾ ਜਦੋਂ ਇਹਨਾਂ ਨੂੰ ਦੇਖਦਾ ਤਾਂ ਇੱਥੇ ਫਸਿਆ ਰਹਿ ਜਾਂਦਾ। ਸੋ ਇਹ ਦ੍ਰਿਸ਼ ਕੁਛ ਇੱਦਾਂ ਦੇ ਹੁੰਦੇ ਆ, ਇਸੇ ਨੂੰ ਕੁਦਰਤ ਕਹਿੰਦੇ ਆ, ਕੁਦਰਤ ਦੇ ਰੰਗ ਵਿੱਚ ਦੀ ਉਹ ਪਹਾੜੀ ਦੀ ਚੋਟੀ ਵਿੱਚ ਦੀ ਦਿਖਦੀ ਹੈ ਪਰ ਨਹੀਂ ਦਿਖਦੀ, ਨੀਚੋਂ ਬੱਦਲ ਆਉਂਦੇ ਹੋਰ ਉੱਪਰ ਚਲੇ ਜਾਂਦੇ ਆ, ਆਉਂਦੇ ਹੋਰ ਉੱਪਰ ਚਲੇ ਜਾਂਦੇ ਆ। ਸੋ ਮਤਲਬ ਮੈਨੂੰ ਲੱਗਦਾ ਆਲਮੋਸਟ ਮੈਨੂੰ ਇੱਥੇ ਹੋ ਗਿਆ, ਮੈਂ ਉੱਠਿਆ ਸੀ 5 ਵਜੇ, ਪੌਣੇ ਘੰਟੇ ਨੂੰ ਹੋ ਗਿਆ ਟਾਈਮ, ਮੈਂ ਇੱਥੇ ਹੀ ਹਾਂ ਉਦੋਂ ਦਾ ਆਰਾਮ ਨਾਲ ਬੈਠਾ, ਮਤਲਬ ਹਲਕਾ ਹਲਕਾ ਮਿਊਜ਼ਿਕ ਚੱਲ ਰਿਹਾ ਅਤੇ ਨਾਲ ਬੈਠਾ ਇਹਨੂੰ ਦੇਖ ਰਿਹਾ ਦ੍ਰਿਸ਼ ਨੂੰ ਇਸ ਨੂੰ। ਤਾਂ ਤੁਸੀਂ ਖੁਦ ਇਮੈਜਿਨ ਕਰ ਸਕਦੇ ਹੋ ਕਿ ਹਾਂ, ਐਕਚੁਅਲ 'ਚ ਇਹ ਚੀਜ਼ ਹੁੰਦੀ ਹੈ ਕਿ ਅਗਰ ਬੰਦਾ ਇਹੋ ਜਿਹੀ ਜਗ੍ਹਾ 'ਤੇ ਆਵੇ ਤਾਂ ਤੁਸੀਂ ਵੀ ਐਕਸਪੀਰੀਅੰਸ ਕੀਤਾ ਹੋਊਗਾ ਕਿ ਇਹੋ ਜਿਹੀ ਜਗ੍ਹਾ 'ਤੇ ਜਾ ਕੇ ਬੰਦਾ ਉੱਥੇ ਹੀ ਰਹਿ ਜਾਂਦਾ।
ਸੋ ਅਗਰ ਤੁਹਾਡੇ ਨਾਲ ਵੀ ਕਦੇ ਕੋਈ ਇੱਦਾਂ ਦਾ ਐਕਸਪੀਰੀਅੰਸ ਹੋਇਆ ਕਿ ਹਾਂ ਤੁਸੀਂ ਕਿਤੇ ਘੁੰਮਣ ਗਏ ਹੋ ਅਤੇ ਤੁਹਾਨੂੰ ਕੋਈ ਵਿਊ ਬਹੁਤ ਜ਼ਿਆਦਾ ਵਧੀਆ ਲੱਗਿਆ, ਤਾਂ ਆਪਦੇ ਐਕਸਪੀਰੀਅੰਸ ਜ਼ਰੂਰ ਤੁਸੀਂ ਕਮੈਂਟ ਸੈਕਸ਼ਨ 'ਚ ਸ਼ੇਅਰ ਕਰਨੇ ਕਿ ਤੁਸੀਂ ਕਿਹੜੀ ਜਗ੍ਹਾ 'ਤੇ ਗਏ ਸੀ, ਤਾਂ ਕਿ ਮੈਂ ਵੀ ਉੱਥੇ ਜਾ ਕੇ ਉਹ ਅਨੁਭਵ ਕਰ ਸਕਾਂ। ਸੋ ਦੋਸਤੋ, ਅਗਰ ਤੁਹਾਡੇ ਨਾਲ ਵੀ ਕਦੇ ਕੋਈ ਇੱਦਾਂ ਦਾ ਐਕਸਪੀਰੀਅੰਸ ਹੋਇਆ ਕਿ ਤੁਸੀਂ ਕਿਤੇ ਘੁੰਮਣ ਗਏ ਹੋ ਅਤੇ ਉੱਥੋਂ ਦੇ ਨਜ਼ਾਰਿਆਂ ਨੇ ਤੁਹਾਡਾ ਦਿਲ ਹੀ ਮੋਹ ਲਿਆ ਅਤੇ ਤੁਹਾਡਾ ਮਤਲਬ ਘਰੇ ਵਾਪਸ ਆਉਣ ਦਾ ਵੀ ਨਹੀਂ ਜੀਅ ਕੀਤਾ, ਤਾਂ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ 'ਚ ਦੱਸਣਾ ਤਾਂ ਕਿ ਮੈਂ ਵੀ ਉੱਥੇ ਜਾ ਕੇ ਅਤੇ ਉੱਥੋਂ ਦੇ ਨਜ਼ਾਰੇ ਲੈ ਸਕਾਂ। ਸੋ ਇਸ ਟਾਈਮ ਆਪਾਂ ਹੈਗੇ ਹਾਂ Darjeeling. Darjeeling 'ਚ ਤੁਸੀਂ ਦੇਖ ਸਕਦੇ ਹੋ ਬੈਕਗਰਾਊਂਡ 'ਤੇ ਜਿਹੜਾ ਹੈਗਾ ਨਜ਼ਾਰਾ ਨਾ, ਉਹ ਮਤਲਬ ਔਸਮ ਹੈ ਯਾਰ, ਠੀਕ ਹੈ। ਤੁਹਾਨੂੰ ਦਿਖਾਵਾਂ ਮੈਂ, ਇੱਥੇ ਮੱਕੜੀ ਦੇ ਜਾਲੇ ਲੱਗੇ ਹੋਏ ਆ।
ਸੋ ਤੁਹਾਨੂੰ ਦਿਖਾਉਣਾ ਮੱਕੜੀ ਦੇ ਜਾਲੇ ਅਗਰ ਵਿਜ਼ੀਬਲ ਹੋਏ, ਆਹ ਦੇਖੋ, ਬਹੁਤ ਵੱਡੇ ਵੱਡੇ ਜਾਲੇ ਹੈ।
ਸੋ ਇੱਧਰਲਾ ਸਫ਼ਰ ਥੋੜ੍ਹਾ ਲੰਬਾ ਸਫ਼ਰ ਜ਼ਰੂਰ ਰਹਿੰਦਾ, ਬਟ ਅਗਰ ਆਪਾਂ ਐਕਸਪੀਰੀਅੰਸ ਦੀ ਗੱਲ ਕਰੀਏ, ਹਜੇ ਵੈਸੇ ਹੋਇਆ ਵੀ ਕਿੰਨਾ ਕੁ ਟਾਈਮ ਹੈ, ਬਟ ਅਗਰ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਰਹਿੰਦਾ। ਮਤਲਬ ਜਿੱਦਾਂ ਤੁਸੀਂ ਪਿੱਛੇ ਦੇਖੋ, ਦੇਖੋ ਪੂਰੀ ਸਿਟੀ ਮਤਲਬ ਥੱਲੇ ਦਿਖਣ ਲੱਗ ਗਿਆ, ਸ਼ਹਿਰ ਦਿਖਣ ਲੱਗ ਗਿਆ ਨੀਚੇ ਉੱਥੇ ਇਸ ਟਾਈਮ, ਠੀਕ ਹੈ, ਪਹਾੜੀ ਦਿਖਣ ਲੱਗ ਗਈ ਪਿੱਛੇ ਸਾਰਾ, ਅਤੇ ਹਟਦੇ ਆ ਬੱਦਲ, ਆਉਂਦੇ ਆ ਬੱਦਲ, ਹਟਦੇ ਆ ਬੱਦਲ, ਆਉਂਦੇ ਆ ਬੱਦਲ, ਮਤਲਬ ਜਿਵੇਂ ਉਹ ਕਹਿੰਦੇ ਨਾ ਜੰਨਤ ਹੈ, ਤਾਂ ਜੰਨਤ ਇੱਥੇ ਹੀ ਹੈ। ਤਾਂ ਉਹ ਚੀਜ਼ ਹੈ ਐਕਚੁਅਲ 'ਚ ਕਿ ਹਾਂ ਧਰਤੀ 'ਤੇ ਹੀ ਜੰਨਤ ਹੈ। ਐਂਡ ਆਪਾਂ ਕਹਿ ਦਈਏ ਕਿ ਬਹੁਤ ਵੱਡੇ ਬਜਟ 'ਤੇ ਜਾਂ ਬਾਹਰ ਜਾ ਕੇ ਹੀ ਇਹ ਨਜ਼ਾਰੇ ਮਿਲ ਸਕਦੇ ਆ, ਇਹ ਗਲਤ ਹੈ। ਆਪਾਂ ਨੂੰ ਉਹੀ ਚੀਜ਼ ਆਪਾਂ ਬਸ ਐਕਸਪਲੋਰ ਨਹੀਂ ਕਰਦੇ। ਇੰਡੀਆ 'ਚ ਸਭ ਕੁਛ ਹੈ, ਇੰਡੀਆ 'ਚ ਤੁਹਾਨੂੰ ਸਭ ਕੁਛ ਦੇਖਣ ਨੂੰ ਮਿਲ ਸਕਦਾ। ਇੰਡੀਆ 'ਚ ਹਰੇਕ ਮੌਸਮ ਦੇਖਣ ਨੂੰ ਮਿਲ ਸਕਦਾ, ਇੰਡੀਆ 'ਚ ਬਰਫ਼ ਪੈਂਦੀ ਦੇਖਣ ਨੂੰ ਮਿਲ ਸਕਦੀ ਹੈ, ਇੰਡੀਆ 'ਚ ਜਿਹੜੇ ਉਹ ਆਪਾਂ ਕਹਿੰਦੇ ਸਵਿਟਜ਼ਰਲੈਂਡ ਦੇ ਜਿਹੜੀਆਂ ਪਹਾੜੀਆਂ ਨੂੰ ਜਿਵੇਂ ਹਰੇ ਘਾਹ ਵਾਲੀਆਂ ਪਹਾੜੀਆਂ, ਉਹ ਵੀ ਦੇਖਣ ਨੂੰ ਮਿਲਦੀਆਂ। ਬਟ ਆਪਾਂ ਬਸ ਐਕਸਪਲੋਰ ਨਹੀਂ ਕਰਦੇ, ਆਪਾਂ ਉਹੀ ਗੱਲ ਹੈ ਕਿ ਜੋ ਨਾਮ ਚੱਲਦਾ ਹੁੰਦਾ ਆਲਰੇਡੀ ਚੱਲਦਾ, ਉੱਥੇ ਜਾਂਦੇ ਹਾਂ। ਬਟ ਮੇਰਾ ਇਹ ਹੈ ਕਿ ਹਾਂ ਹੁਣ ਮੈਂ ਸ਼ੁਰੂ ਕਰੂੰਗਾ, ਦੇਖਦੇ ਹਾਂ, ਹੋਪ ਸੋ ਕਿ ਆਪਾਂ ਨਵੀਆਂ ਨਵੀਆਂ ਜਗ੍ਹਾ 'ਤੇ ਜਾਇਆ ਕਰੀਏ, ਕਿਉਂਕਿ ਦੂਰ ਵਾਲੀਆਂ ਜਗ੍ਹਾ ਕਈ ਵਾਰੀ ਕਵਰ ਨਹੀਂ ਹੁੰਦੀਆਂ, ਜਾਂ ਫਿਰ ਮੰਨ ਕੇ ਚਲੋ ਦੂਰ ਵਾਲੀਆਂ ਤਾਂ ਵੈਸੇ ਕੋਈ ਜਾਣਾ ਨਹੀਂ ਚਾਹੁੰਦਾ ਕਿਉਂਕਿ ਦਿਨ ਜ਼ਿਆਦਾ ਭਾਲਦੀਆਂ, ਠੀਕ ਹੈ। ਸੋ ਆਪਾਂ ਹੋਪ ਸੋ ਕਿ ਆਪਾਂ ਇਹ ਚੀਜ਼ ਕਰਿਆ ਕਰੀਏ।
ਇੱਕ ਚੀਜ਼ ਆਪਾਂ ਨੂੰ ਮੈਨੂੰ ਹੋਰ ਇੱਧਰ ਜ਼ਿਆਦਾ ਦੇਖਣ ਨੂੰ ਮਿਲੀ, ਜਿਵੇਂ ਆਪਣੇ ਲੋਕ ਜਾਂਦੇ ਆ ਮਨਾਲੀ ਜਾਂਦੇ ਆ, ਰੋਹਤਾਂਗ ਜਾਂਦੇ ਆ, ਅਤੇ ਉੱਧਰਲੀ ਸਾਈਡ ਨਾ ਬਹੁਤ ਬੋਤਲਾਂ ਵਗੈਰਾ ਜਾਂ ਕੂੜਾ ਵਗੈਰਾ ਬਹੁਤ ਓਵਰ ਕਰਕੇ ਹੁੰਦੇ ਆ। ਇੱਧਰ ਇਹ ਚੀਜ਼ ਮੈਨੂੰ ਦੇਖਣ ਨੂੰ ਬਹੁਤ ਘੱਟ ਮਿਲੀ ਕਿ ਇੱਧਰ ਕੂੜਾ ਤੁਹਾਨੂੰ ਰਾਸਤੇ 'ਚ ਵੀ ਨਾ, ਕਿਵੇਂ ਕਈ ਵਾਰੀ ਨਹੀਂ ਤਾਂ ਨੋਰਮਲੀ ਕੀ ਆ, ਖਾ ਕੇ ਸੁੱਟਤਾ, ਉਹ ਚੀਜ਼ ਕੂੜੇ ਨੂੰ ਇੱਕ ਜਗ੍ਹਾ 'ਤੇ ਢੇਰ ਲੱਗ ਜਾਂਦਾ ਜਾਂ ਕਿਤੇ ਵੀ ਤੁਹਾਨੂੰ ਦਿਖਣ ਲੱਗ ਜੂ, ਮਤਲਬ ਦਿਖੂਗਾ ਕਿ ਹਾਂ ਇੱਥੇ ਕੂੜਾ ਹੈ, ਠੀਕ ਹੈ। ਬਟ ਇੱਧਰ ਉਹ ਚੀਜ਼ ਨਹੀਂ ਹੈਗੀ। ਸੀਰੀਅਸਲੀ ਲਿਟਰਲੀ ਮੈਂ ਸਾਰੇ ਰਾਸਤੇ ਦੇਖਦਾ ਆਇਆ, ਸਿਰਫ ਤੁਹਾਨੂੰ ਹਰਿਆਲੀ ਹੀ ਦਿਖੂਗੀ, ਕੂੜਾ ਕਿਤੇ ਨਹੀਂ ਦਿਖੂਗਾ। ਸੋ ਉਹਨਾਂ ਨੇ ਜਾਂ ਤਾਂ ਕਹੋ ਸਰਕਾਰ ਨੇ ਮੇਨਟੇਨ ਕੀਤਾ, ਲੋਕਾਂ ਨੇ ਮੇਨਟੇਨ ਕੀਤਾ, ਕਿਸੇ ਨੇ ਵੀ ਹੈ, ਜਾਂ ਟੂਰਿਜ਼ਮ ਜਿਹੜੇ ਟੂਰਿਸਟ ਆਉਂਦੇ ਆ ਉਹ ਪੜ੍ਹਿਆ ਲਿਖਿਆ ਹੁੰਦਾ, ਸਿੰਪਲ ਜਿਹੀ ਗੱਲ ਹੈ। ਕਿਉਂਕਿ ਦੇਖਿਆ ਜਾਵੇ ਤਾਂ ਆਪਣੇ ਵੀ ਪੜ੍ਹੇ ਲਿਖੇ ਜਾਂਦੇ ਆ, ਬਟ ਆਪਣੇ ਫੇਰ ਵੀ ਉਹ ਚੀਜ਼ ਅਨਪੜ੍ਹਾਂ ਵਾਲੀ ਗੱਲ ਕਰਨਗੇ ਕਿ ਹਾਂ ਡਸਟਬਿਨ ਕੋਲੇ ਹੁੰਦੇ ਹੋਏ ਵੀ ਸਾਈਡ 'ਤੇ ਸੁੱਟ ਦੇਣਾ। ਸੋ ਉਹ ਚੀਜ਼ ਆਪਾਂ ਨੂੰ ਹੀ, ਅਗਰ ਕਿਤੇ ਆਪਾਂ ਘੁੰਮਣ ਜਾਣਾ, ਉਸ ਦੀ ਮੇਨਟੇਨੈਂਸ ਰੱਖਣੀ ਹੈ, ਤਾਂ ਉਹਦੇ 'ਚ ਆਪਣਾ ਸਭ ਤੋਂ ਵੱਡਾ ਯੋਗਦਾਨ ਹੁੰਦਾ ਕਿ ਆਪਾਂ ਉਸ ਚੀਜ਼ ਨੂੰ ਮੇਨਟੇਨ ਰੱਖ ਸਕੀਏ, ਠੀਕ ਹੈ। ਤਾਂ ਹੀ ਆਪਾਂ ਅਗਲੇ ਸਾਲ ਨੂੰ ਜਾ ਸਕਾਂਗੇ, ਕਿਉਂਕਿ ਆਪਾਂ ਕਹਿ ਦਈਏ ਇਕੱਲੀ ਸਰਕਾਰ ਕਰੂ, ਸਰਕਾਰ ਹੁਣ ਰਾਹ 'ਚ ਪਹਾੜੀਆਂ ਦੇ ਉੱਤੇ ਚੜ੍ਹ ਕੇ ਤਾਂ ਕਰਨਾ ਰੋਲ ਬਹੁਤ ਵੱਡਾ ਹੈ ਟੂਰਿਸਟ ਦਾ ਕਿ ਆਪਾਂ ਉੱਥੇ ਜਾ ਕੇ ਉਹ ਚੀਜ਼ ਨਾ ਕਰੀਏ। ਸੋ ਇੱਕ ਮੈਸੇਜ ਹੈ, ਅਗਰ ਵਧੀਆ ਲੱਗਿਆ ਤਾਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਅਤੇ ਦੋਸਤੋ ਆਪਦੇ ਖੱਟੇ ਮਿੱਠੇ ਜਿੱਦਾਂ ਦੇ ਵੀ ਐਕਸਪੀਰੀਅੰਸ ਹੈ ਤੁਹਾਨੂੰ, ਅਗਰ ਕੋਈ Darjeeling ਆਇਆ, Darjeeling ਦਾ ਐਕਸਪੀਰੀਅੰਸ ਹੈ ਜਾਂ ਫਿਰ ਕਿਤੇ ਹੋਰ ਜਾਂਦੇ ਹੋ, ਤਾਂ ਮੈਨੂੰ ਲੋਕੇਸ਼ਨ ਦੇ ਨਾਲ, ਠੀਕ ਹੈ, ਐਕਸਪੀਰੀਅੰਸ ਤੁਹਾਡਾ ਕਮੈਂਟ 'ਚ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਆਪਾਂ ਵੀ ਕਿਤੇ ਆਉਣ ਵਾਲੇ ਟਾਈਮ 'ਚ ਉਸ ਲੋਕੇਸ਼ਨ 'ਤੇ ਜਾ ਕੇ ਉਸ ਨੂੰ ਐਕਸਪਲੋਰ ਕਰ ਸਕੀਏ ਹੋਰ।
ਅੱਜ 11:30 ਹੋ ਗਿਆ, ਲੇਟ ਤਾਂ ਬਹੁਤ ਹੋ ਗਿਆ, ਬਟ ਆਪਾਂ ਬਣਾਵਾਂਗੇ, ਬਣਾ ਲਿਆ ਪਲਾਨ ਤਾਂ ਰੂਟ ਤਾਂ ਸਾਰਾ ਮਤਲਬ ਸੋਚ ਲਿਆ ਕਿ ਕਿੱਧਰ ਕਿੱਧਰ ਜਾਣਾ।
ਨਹੀਂ, ਮੇਰੇ ਕੋਲ ਪ੍ਰੋਡਿਊਸਰ ਨਹੀਂ ਹੈ। ਪ੍ਰੋਡਿਊਸਰ ਹੁੰਦਾ ਫਿਰ ਤਾਂ ਆਪਾਂ ਸਟੋਰੀ
ਤੇ ਉਹ ਤੋਂ ਬਾਅਦ ਬਸ ਨਿਕਲਦੇ ਹਾਂ, ਨਿਕਲ ਕੇ ਆਪਾਂ ਜਿਹੜੇ ਜਿਹੜੇ 3-4 ਪੁਆਇੰਟ ਅੱਜ ਦੱਸਿਆ ਵੀਰੇ ਨੇ, ਸੋ ਉਹ ਕਵਰ ਕਰਾਂਗੇ। ਇਹ ਬਾਈ ਜੀ ਨੇ, ਇਹਨਾਂ ਦਾ ਹੋਮ ਸਟੇ ਇੱਥੋਂ ਦਾ, ਜਿਹੜਾ ਇਹ ਹੋਮ ਸਟੇ ਇੱਥੋਂ ਦਾ ਇਹਨਾਂ ਦਾ, ਤੇ ਇੱਥੇ ਆਪਾਂ ਰਹਿ ਰਹੇ ਹਾਂ। ਮਤਲਬ ਬਹੁਤ ਵਧੀਆ, ਮੇਨ ਗੱਲ ਇਹ ਹੈ ਕਿ ਇੱਥੋਂ ਦਾ ਵਿਊ ਵੀ ਬਹੁਤ ਵਧੀਆ ਤੇ ਮਤਲਬ ਰੈਂਟ ਵੀ ਬਹੁਤ ਵਧੀਆ। ਤੇ ਜੇ ਤੁਸੀਂ ਆਉਂਦੇ ਹੋ ਤਾਂ ਇੱਥੇ ਆਰਾਮ ਨਾਲ ਸਿੱਧਾ ਭਈਆ ਦਾ ਨੀਚੇ ਕੰਟੈਕਟ ਦੇ ਦੂੰਗਾ ਮੈਂ, ਠੀਕ ਹੈ। ਸਿੱਧਾ ਕਾਲ ਕਰਕੇ ਵੀ ਕਰ ਸਕਦੇ ਹੋ, ਜੇ ਤੁਸੀਂ ਆਨਲਾਈਨ ਕਰਦੇ ਹੋ, ਦੋਨੇ ਚੀਜ਼ਾਂ ਹੀ ਆ, ਮਤਲਬ ਅਵੇਲੇਬਲ ਦੋਨੋਂ ਚੀਜ਼ਾਂ ਹੀ ਆ।
ਵੀਡੀਓ ਸ਼ੇਅਰ ਕਰਕੇ ਆਉਂਗੇ ਤਾਂ 1000 ਰੁਪਏ ਦਾ ਰੂਮ ਤੁਹਾਨੂੰ।
ਹਾਂ, ਠੀਕ ਹੈ, ਦੋਨੇ ਚੀਜ਼ਾਂ।
ਆਫ ਹੋ ਜਾਏਗਾ।
ਹਾਂ, ਤੁਸੀਂ ਅਗਰ ਵਲੌਗ ਦੇਖ ਕੇ ਆਓਗੇ ਤਾਂ ਭਈਆ ਨੂੰ ਦੱਸੋਗੇ ਤਾਂ ਤੁਹਾਨੂੰ ਆਫ ਮਤਲਬ ਸਪੈਸ਼ਲ ਡਿਸਕਾਊਂਟ ਦੇ ਦੇਣਗੇ।
ਹੋ ਜਾਏਗਾ।
ਐਂਡ ਮੋਰ ਓਵਰ ਇੱਥੇ ਜਿਹੜੀ ਹੋਰ ਕਿਸੇ ਦੇ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਆਹ ਜਿਹੜੀ ਬਾਲਕਨੀ ਹੈ, ਬਾਲਕਨੀ ਵਿਊ ਦੇ ਨਾਲ ਨਹੀਂ ਮਿਲਦੀ, ਠੀਕ ਹੈ। ਤੇ ਇੱਥੇ ਇਹ ਚੀਜ਼ ਹੈਗੀ ਹੈ ਕਿ ਤੁਸੀਂ ਬਾਲਕਨੀ ਦੇ ਨਾਲ ਵਿਊ ਇੰਜੋਏ ਕਰ ਸਕਦੇ ਹੋ। ਇਸ ਟਾਈਮ ਤੇ ਚਲੋ ਬੱਦਲੋਂ ਰੱਖਿਆ, ਅਦਰਵਾਈਜ਼ ਇੱਥੋਂ ਬਹੁਤ ਜ਼ਿਆਦਾ ਵਧੀਆ ਵਿਊ ਹੈ ਇੱਥੋਂ ਦਾ, ਤੇ ਤੁਸੀਂ ਆ ਸਕਦੇ ਹੋ। ਇੱਥੇ ਨਾਲ ਕਿਚਨ ਵੀ ਹੈ, ਬਾਈ ਇੱਥੇ ਹੈਗਾ ਹੁੰਦਾ ਤੇ ਕਿਚਨ ਅਵੇਲੇਬਲ ਹੈ, ਅਗਰ ਕੁਝ ਆਪ ਦਾ ਬਣਾਉਣਾ ਕੇ ਖਾਣਾ ਤਾਂ ਇੱਥੇ ਹੁੰਦਾ ਸਾਰਾ ਅਵੇਲੇਬਲ। ਥੋੜ੍ਹਾ ਜਿਹਾ ਲੇਟ ਹੋ ਗਿਆ ਬਟ ਹੁਣ ਨਿਕਲਦੇ ਆ। ਮੈਂ ਰੈਡੀ ਹਾਂ, ਸਮਾਨ ਆਪਣਾ ਪਾ ਲਿਆ, ਗਿੰਬਲ ਚੱਕ ਲਈ ਹੈ ਤੇ ਅੱਜ ਦੇਖਦੇ ਹਾਂ ਜਿਹੜੇ ਜਿਹੜੇ ਪੁਆਇੰਟ ਕਵਰ ਹੋ ਸਕੇ। ਜਿਹੜਾ ਰਾਤ ਦਾ ਸੀ, ਮਤਲਬ ਰਾਤ ਐਡੀਟਿੰਗ ਕਰਕੇ ਪੈ ਗਿਆ ਮੈਂ, ਅੱਜ ਬਸ ਅਪਲੋਡ ਲਾ ਰੱਖਿਆ। ਇੱਥੇ ਵਾਈਫਾਈ ਵੀ ਅਵੇਲੇਬਲ ਹੈ, ਮੇਨ ਗੱਲ ਇਹ ਹੈ। ਸੋ ਲਓ ਜੀ, ਫਾਈਨਲੀ ਰੂਮ ਚੋਂ ਨਿਕਲ ਗਏ, ਆਪਣਾ ਆਹ ਹੈਲਮਟ ਉੱਥੋਂ ਚੇਂਜ ਕਰਾਉਂਦੇ ਆ, ਠੀਕ ਹੈ।
ਰੂਮ ਤਾਲਾ ਲਾਤਾ ਹੈ, ਸਕੂਟੀ ਲੈ ਕੇ ਜਾਣੀ ਹੈ ਬਸ, ਆਹ ਸਮਾਨ ਸਾਰਾ ਚੱਕ ਲਿਆ। ਸੋ ਜਿਹੜਾ ਇਹ ਰੂਟ ਹੈ, ਉੱਤੇ ਇਹਦੀ ਨਿਸ਼ਾਨੀ ਹੈ ਕਿ ਇਹ ਮੰਦਿਰ ਦੇ ਜਮਾਂ ਨਾਲ ਅੱਗੇ ਜਾ ਕੇ ਹੈ ਇਹ ਜਿਹੜਾ ਹੋਮ ਸਟੇ ਹੈ ਇਹ। ਤੇ ਇੱਥੋਂ ਬਿਲਕੁਲ ਨਾਲ ਹੀ ਸਕੂਟੀ ਵਾਲਾ ਹੈ। ਬਸ ਉਹ ਜਿੱਥੇ ਗੱਡੀ ਖੜੀ ਹੈ, ਦਿਖ ਰਹੀ ਹੈ, ਉੱਥੇ ਸਕੂਟੀ ਵਾਲੀ ਹੈ ਜਿੱਥੋਂ ਆਪਾਂ ਰੈਂਟ ਤੇ ਲਈ ਆ। ਆਹ ਹੈਲਮਟ ਥੋੜੇ ਗਿੱਲੇ ਸੀਗੇ, ਚੇਂਜ ਕਰਾਉਣੇ ਆ ਥੋੜ੍ਹਾ, ਇਸੇ ਕਰਕੇ ਅੱਜ ਗਿੰਬਲ ਚੱਕ ਲਈ ਹੈ ਤੇ ਛਤਰੀ ਚੱਕ ਲਈ ਹੈ, ਇਹ ਦੋਨੇ ਚੀਜ਼ਾਂ ਨਾਲ ਚੱਕ ਲਈਆਂ ਕਿਉਂਕਿ ਇਹਨਾਂ ਬਿਨਾਂ ਸਰਨਾ ਨਹੀਂ ਸੀਗਾ। ਮੌਸਮ ਵਧੀਆ ਠੰਡਾ, ਬੱਦਲ ਹੋ ਰੱਖਿਆ। ਇੱਥੇ ਇਹ ਹੈ ਕਿ ਕਈ ਜਗ੍ਹਾ ਤੇ ਤੁਹਾਨੂੰ ਵਨ ਵੇ ਮਿਲੂਗਾ, ਤਾਂ ਉਸ ਦਾ ਧਿਆਨ ਰੱਖਣਾ ਵੀ ਹਾਂ ਚਲਾਨ ਨਾ ਕੱਟਿਆ ਜਾਵੇ, ਅਦਰਵਾਈਜ਼ ਹੋਰ ਕੋਈ ਦਿੱਕਤ ਨਹੀਂ। ਜਾਂ ਬਸ ਸੇਫਲੀ ਸਕੂਟੀ ਜਿਹੜੀ ਹੈ ਸੇਫਲੀ ਚਲਾਓ, ਬਸ ਇੰਨਾ ਕੁ ਹੈ।
ਲਓ ਜੀ, ਸਕੂਟੀ ਆਪਣੀ ਰੈਡੀ ਹੈ, ਹੈਲਮਟ ਪਾ ਲਿਆ, ਹੁਣ ਆਪਾਂ ਨਿਕਲਦੇ ਹਾਂ ਨੇਪਾਲ ਬਾਰਡਰ ਲਈ।
ਆਏ ਹਾਏ ਹਾਏ, ਇਹ ਹੈਲਮਟ ਰਾਇਲ ਐਨਫੀਲਡ ਦਾ ਹੈ, ਸਕੂਟੀ ਸਾਡੀ TVS ਦੀ ਹੈ।